ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ, ਹੋਏ ਕਿਰਪਾਲ ਦਇਆਲ ਹਰਿ ਰੰਗ ਮਾਣੀਐ। ਆਵੋ ਸੰਤ ਮਿਲਾ ਹਰ ਕੀ ਕਥਾ ਕਹਾਣੀਆਂ, ਅਨਦਿਨ ਸਿਮਰੈ ਨਾਮ ਤਜ ਲਾਜ ਲੁਕਾਣੀਆਂ। ਰਹਾਉ। ਜਪ ਜਪ ਜੀਵਨ ਨਾਮ ਹੋਵੈ ਆਨੰਦ ਘਣਾ, ਮਿਥਿਆ ਮੋਹ ਸੰਸਾਰ ਝੂਠਾ ਵਿਨਸਣਾ। ਚਰਨ ਕਮਲ ਸੰਗ ਨੇਹੁ ਕਿਨੈ ਵਿਰਲੇ ਲਾਇਆ, ਧੰਨ ਸੁਹਾਵਾ ਮੁਖ ਜਿਨ ਹਰਿ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ, ਨਾਨਕ ਕੈ ਸੁਖ ਸੋਈ ਜੋ ਪ੍ਰਭ ਪਾਵਈ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ, ਨਾਨਕ ਕੈ ਸੁਖ ਹੋਈ ਜੋ ਪ੍ਰਭ ਪਾਵਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਨੇ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ।
ਆਸਾ ਕਾਫੀ ਦਾ ਲੜੀਵਾਰ 11 ਨੰਬਰ ਤੇ ਲੜੀਵਾਰ ਦਾ 113 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 399 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਆਵੋ ਸੰਤ ਮਿਲਾਹ ਹਰ ਕੀ ਹਰ katha ਕਹਾਣੀਆਂ। ਕਹਿੰਦੇ ਭਾਈ ਸਤ ਸੰਗਤ ਵਿੱਚ ਆ ਕੇ ਮਿਲਣਾ ਕਰ, ਸਤ ਸੰਗਤ ਵਿੱਚ ਬੈਠਣਾ ਕਰ। ਹੁਣ ਸਤ ਸੰਗਤ ਕੈਸੀ ਹੈ? ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ, ਜਿੱਥੇ ਇੱਕੇ ਦੀ ਵਿਚਾਰ ਹੋਵੇ, ਇੱਕੇ ਦਾ ਹਰ ਜਸ ਹੋਵੇ, ਉਹ ਸਤ ਸੰਗਤ ਹੈ। ਤੇ ਸਤ ਸੰਗਤ 'ਚ ਬੈਠ ਕੇ ਉਸ ਪਰਮਾਤਮਾ ਦੇ ਨਾਲ ਸੁਰਤੀ ਜੋੜਨੀ ਕਰ। ਸਤ ਸੰਗਤ ਭਾਵ ਜਿੱਥੇ ਵਿਚਾਰਾਂ ਹੋ ਰਹੀਆਂ ਹੋਣ, ਬਾਣੀ ਦਾ ਜਾਪ ਹੋ ਰਿਹਾ ਹੋਵੇ, ਬਾਣੀ ਦਾ ਹਰ ਜਸ ਹੋ ਰਿਹਾ ਹੋਵੇ, ਉਸ ਸਮੇਂ ਜਿਹੜਾ ਪਹੁੰਚਦਾ ਉਹ ਸਤ ਸੰਗਤ ਮੰਨੀ ਜਾਂਦੀ ਹੈ। ਤੇ ਸੰਤ ਮਿਲਾ, ਸਤ ਸੰਗਿਆਂ ਨੂੰ ਮਿਲ ਕੇ ਹਰ katha ਕਹਾਣੀਆਂ, ਕਹਿੰਦੇ ਹਰੀ ਦੀਆਂ katha ਕਹਾਣੀਆਂ, ਵਡਿਆਈਆਂ, ਸਿਫਤਾਂ ਕਰਨਾ ਕਰ। ਕਿਉਂਕਿ katha ਤਾਂ ਕਰਦੇ ਹਾਂ ਤਾਂ ਕਿ ਬਾਣੀ ਖੁੱਲ ਕੇ ਸਾਨੂੰ ਸਮਝ ਆਏ ਵੀ ਬਾਣੀ ਕਹਿ ਕੀ ਰਹੀ ਹੈ। ਪੜ੍ਹਨ ਨੂੰ ਬਾਣੀ ਪੜ੍ਹ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ, ਬਾਣੀ ਅਥਾਹ ਸਮੁੰਦਰ ਹੈ, ਸਾਰਾ ਦਿਨ ਪੜ੍ਹੀ ਜਾਓ, ਬਾਣੀ ਦਾ ਕੋਈ ਅੰਤ ਨਹੀਂ ਹੈ, ਪਰ ਪੜ੍ਹਿਆ ਨਹੀਂ ਸਮਝ ਨਹੀਂ ਆਏਗੀ। ਜਿਹਨੂੰ ਸਤਿਗੁਰੂ ਕਹਿੰਦੇ ਨੇ ਖਜ਼ਾਨਾ ਪਿਆ ਹੋਵੇ, ਜਦ ਤੱਕ ਖੋਲਣ ਦੀ ਜਾਚ ਨਹੀਂ, ਸਮਝਣ ਦੀ ਜਾਚ ਨਹੀਂ, ਫਿਰ ਪਏ ਖਜ਼ਾਨੇ ਦਾ ਮੁੱਲ ਮਿੱਟੀ ਬਰਾਬਰ ਹੋ ਜਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਇਹ ਪਿਓ ਦਾਦੇ ਦਾ ਖਜ਼ਾਨਾ ਹੈ, ਕਹਿੰਦੇ ਖੋਲ ਕੇ ਜਿੰਨਾ ਡਿੱਠੇਗਾ, ਜਿੰਨਾ ਗੁਰੂ ਦੀ ਵਿਚਾਰ ਕਰੇਗਾ, ਉਨਾ ਸਰਲ ਹੁੰਦਾ ਜਾਏਗਾ। ਕਿਉਂਕਿ ਸਤਿਗੁਰਾਂ ਨੇ ਬਾਣੀ ਨੇ ਕਿਹਾ ਹੈ, ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਜਦ ਤੱਕ ਵਿਚਾਰ ਨਹੀਂ ਪਾਏਗਾ, ਗੁਰੂ ਦੇ ਨਾਲ ਸਾਂਝ ਨਹੀਂ ਗੱਲਾਂ ਨਾਲ ਪਾਏਗਾ, ਗੁਰੂ ਦੀਆਂ ਬਾਤਾਂ, ਗੁਰੂ ਦਾ ਹਰ ਜਸ ਨਹੀਂ ਕਰੇਗਾ, ਗੁਰ ਦੀ ਸ਼ਬਦ ਵਿਚਾਰ ਨਹੀਂ ਕਰੇਗਾ, ਤਦ ਤੱਕ ਕੁਝ ਪੱਲੇ ਨਹੀਂ ਵਸੇਗਾ। ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਕੇ ਹੰਕਾਰ ਦਾ ਰੂਪ ਬਣ ਜਾਏਗਾ, ਪਰ ਜਦੋਂ ਸਮਝ ਆਏਗੀ ਫਿਰ ਹੰਕਾਰ ਕੋਸੋਂ ਦੂਰ ਵੀ ਹਟ ਜਾਏਗਾ। ਸਤਿਗੁਰੂ ਕਹਿੰਦੇ ਨੇ ਗੁਰੂ ਦੀ ਸਤ ਸੰਗਤ ਵਿੱਚ ਆ ਕੇ ਗੁਰੂ ਦੀਆਂ katha ਕਹਾਣੀਆਂ ਪੜ੍ਹਨੀਆਂ ਕਰ, ਸੁਣਨੀਆਂ ਕਰ। ਹਰ ਕੀਆਂ katha ਕਹਾਣੀਆਂ ਗੁਰਮੀਤ ਸੁਣਾਈਆਂ।
ਕਹਿੰਦੇ ਆਪਣੇ ਗੁਰੂ ਦੀਆਂ katha ਕਹਾਣੀਆਂ ਮੇਰੇ ਗੁਰੂ ਦੇ ਮਿੱਤਰ ਨੇ ਸੁਣਾਉਣੀਆਂ ਕੀਤੀਆਂ, ਉਹ ਮੈਨੂੰ ਆਪ ਤਾਂ ਪਤਾ ਹੈ, ਮੈਨੂੰ ਵੀ ਸਮਝਾਣਾ ਕਰਦਾ, ਭਾਈ ਜ਼ਿੰਦਗੀ ਇਸ ਤਰ੍ਹਾਂ ਬਸਰ ਕਰਨੀ ਹੈ, ਨਹੀਂ ਤਾਂ ਜ਼ਿੰਦਗੀ ਟਪਾ ਰਹੇ ਹਾਂ, ਆਨੰਦ ਨਹੀਂ ਮਾਣ ਰਹੇ। ਜ਼ਿੰਦਗੀ ਆਨੰਦ ਮਾਣਨ ਲਈ ਮਿਲੀ ਸੀ, ਟਪਾਉਣ ਲਈ ਨਹੀਂ। ਇੱਕ ਬਾਰ-ਬਾਰ ਜ਼ਿੰਦਗੀ ਨਹੀਂ ਆਣੀ। ਸਤਿਗੁਰੂ ਕਹਿੰਦੇ ਨੇ ਜਦੋਂ ਗੁਰੂ ਦੀ ਵਡਿਆਈ ਕਰੇਗਾ ਨਾ, ਗੁਰੂ ਦੀ katha ਵਿਚਾਰ ਸ਼ਬਦ ਦੀ ਕਰੇਗਾ ਤੇ ਬਾਣੀ ਸਮਝ ਆਏਗੀ। ਸਮਝ ਆਉਣ ਨਾਲ ਹੀ ਬਾਣੀ ਦਾ ਕੁਝ ਗਿਆਨ ਹਿਰਦੇ ਵਿੱਚ ਵਸੇਗਾ। ਅਨੰਦਿਨ ਸਿਮਰਹੁ ਨਾਮ ਤਜ ਲਾਜ ਲੋਕਾਣੀ ਰਹਾਉ। ਦਿਨ ਰਾਤ ਕਹਿੰਦੇ ਸਿਮਰਨਾ ਕਰ, ਨਾਮ ਜਪਣਾ ਕਰ। ਹੁਣ ਦਿਨ ਰਾਤ ਕਹਿੰਦਾ ਕਿਵੇਂ ਜੀ? ਅਸੀਂ ਦਿਨ ਰਾਤ ਨਿੰਦਿਆ ਚੁਗਲੀ ਵੀ ਤਾਂ ਕਈ ਵਾਰੀ ਕਰਦੇ ਹੀ ਆ, ਨਾਟਕ ਚੇਟਕ ਸਾਰੀ ਰਾਤ ਵੀ ਦੇਖਦੇ ਲੈਂਦੇ ਆ, ਪਰ ਜੇ ਕਿਸੇ ਦਾ ਬੁਰਾ ਕਰਨਾ ਹੋਵੇ ਸਾਰੀ ਰਾਤ ਵੀ ਜਾਗ ਲਈਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੁਰੇ ਕੰਮ ਲਈ ਸਾਰੀ ਰਾਤ ਜਾਗ ਜਾਂਦਾ, ਉੱਠ ਵੀ ਜਾਂਦਾ ਅੰਮ੍ਰਿਤ ਵੇਲੇ, ਪਰ ਜਦੋਂ ਨਾਮ ਦਾ ਸਮਾਂ ਆਉਂਦਾ ਇਹਨੂੰ ਆਲਸ ਪੈ ਜਾਂਦਾ, ਨੀਂਦ ਆ ਜਾਂਦੀ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿ ਜਿਸ ਦਿਨ ਤੇਰੇ ਮਨ 'ਚ ਇਹ ਚਾਅ ਆਇਆ ਨਾ ਵੀ ਅੱਜ 5 ਵਜੇ ਅੰਮ੍ਰਿਤ ਵੇਲੇ ਸਪੀਕਰ ਲੱਗਣਾ, ਵਿਚਾਰ ਹੋਣੀ, ਬਾਣੀ ਪੜ੍ਹੀ ਜਾਣੀ, ਵੀ ਮੈਂ ਵਿਚਾਰ ਬਾਣੀ ਪੜ੍ਹਨ ਤੋਂ ਪਹਿਲਾਂ ਜਾ ਕੇ ਪਹੁੰਚਾਂ। ਇਹ ਸਮਝ ਲਈ ਜਿਸ ਦਿਨ ਇਹ ਮਨ ਵਿੱਚ ਚਾਅ ਆ ਗਿਆ ਵੀ ਮੈਂ ਪਹਿਲਾਂ ਪਹੁੰਚਾਂ, ਉਸ ਦਿਨ ਗੁਰੂ ਵੱਲ ਕਦਮ ਇੱਕ ਪੁੱਟ ਲਿਆ। ਨਹੀਂ ਤਾਂ ਆ ਤਾਂ ਸਾਰੀ ਦੁਨੀਆ ਰਹੀ ਹੈ, ਪਰ ਅਸਲੀ ਕਦਮ ਉਸ ਦਿਨ ਪੁੱਟਿਆ ਜਿਸ ਦਿਨ ਮਨ ਵਿੱਚ ਚਾਅ ਹੋਇਆ। ਮਨ ਵਿੱਚ ਚਾਅ ਬੱਧਾ ਚੱਟੀ ਨਹੀਂ, ਮਨ ਵਿੱਚ ਜਦੋਂ ਚਾਅ ਹੋਇਆ ਫਿਰ ਕਹਿੰਦੇ ਆਇਆ ਸਫਲਾ। ਕਹਿੰਦੇ ਅੰਮ੍ਰਿਤ ਹਰ ਕਾ ਨਾਮ, ਅੰਮ੍ਰਿਤ ਨਾਮ ਹਰ ਹਰ ਜਪੈ। ਕਹਿੰਦੇ ਭਾਈ ਅਨਦਿਨ ਸਿਮਰ ਹੈ ਨਾਮ, ਦਿਨ ਰਾਤ ਸਿਮਰਨਾ ਕਰ, ਤਜ ਲਾਜ ਲੋਕਾਣੀ, ਸਾਰੀਆਂ ਦੁਨੀਆ ਦੀ ਸ਼ਰਮ ਆ ਛੱਡ ਕੇ ਨਾਮ ਜਪਣਾ ਕਰ। ਜਿਹਨੂੰ ਸਤਿਗੁਰੂ ਕਹਿੰਦੇ ਨੇ ਮਨੁੱਖ ਨਾਮ ਜਪਣ ਵਿੱਚ ਬੜੀ ਸ਼ਰਮ ਕਰਦਾ, ਕਿਹੜਾ ਸਮਾਂ ਚੰਗਾ ਹੈ, ਕਿਹੜਾ ਵਕਤ ਚੰਗਾ ਹੈ, ਕਿਹੜਾ ਪਲ ਚੰਗਾ, ਉਦੋਂ ਜਪਾਂ। ਭਾਈ ਜਦੋਂ ਸਮਾਂ ਮਿਲਦਾ ਉਦੋਂ ਜਪਣਾ ਕਰ, ਕਿਉਂਕਿ ਇੱਕ ਸਵਾਸ ਦਾ ਵੀ ਕੋਈ ਵਿਸਾਹ ਨਹੀਂ ਹੈ ਵੀ ਅਗਲਾ ਸਵਾਸ ਆਏ ਜਾਂ ਨਾ ਆਏ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਹ ਜਾਤ ਕੋ ਜਿ ਜਪਿਓ ਸਿਰਜਣਹਾਰ।
ਕਹਿੰਦੇ ਲੋਕ ਮੈਨੂੰ ਹੱਸਦੇ ਨੇ, ਮੇਰੀ ਜਾਤ ਨੂੰ ਹੱਸਦੇ ਨੇ ਜੁਲਾਹਾ ਦੇ ਕੇ। ਭਗਤ ਰਵਿਦਾਸ ਜੀ ਕਹਿੰਦੇ ਨੇ ਮੈਨੂੰ ਲੋਕ ਹੱਸਦੇ ਨੇ, ਪਰ ਮੈਂ ਲੋਕਾਂ ਦੀਆਂ ਲਾਜ ਲੁਕਾਣੀਆਂ ਛੱਡ ਕੇ, ਵੀ ਲੋਕ ਕੀ ਕਹਿਣਗੇ ਨਾਮ ਜਪਣ ਲੱਗ ਗਿਆ, ਇਹ ਛੱਡ ਕੇ ਸ਼ਰਮ ਨਾਮ ਜਪਣ ਲੱਗ ਗਿਆ। ਕਹਿੰਦੇ ਨਾ ਦਿਨ ਰਾਤ ਜਪਦਾ, ਇੱਕ ਵਾਰੀ ਵੀ ਨਹੀਂ, ਦਿਨ ਰਾਤ ਨਾਮ ਸਿਮਰਨ ਬੰਦਗੀ ਕਰਨਾ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਤ ਸਮਝਾਉਂਦੇ ਨੇ, ਭਾਈ ਸਤ ਸੰਗਤ ਵਿੱਚ ਆ ਕੇ katha ਵਿਚਾਰਨਾ, ਸਾਂਝ ਪਾ, ਗੁਰੂ ਨਾਲ ਜੁੜਨਾ ਕਰ, ਫਿਰ ਦਿਨ ਰਾਤ ਨਾਮ ਨੂੰ ਜਪਣਾ ਕਰ, ਲਾਜ ਲੁਕਾਣੀ ਛੱਡ ਕੇ, ਭਾਵ ਦੁਨੀਆ ਕੀ ਕਹੇਗੀ ਕੀ ਨਹੀਂ ਕਹੇਗੀ, ਕਿਉਂਕਿ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਜੇ ਭੁੱਖ ਤੈਨੂੰ ਹੈ ਤਾਂ ਅੰਨ ਵੀ ਤੈਨੂੰ ਹੀ ਖਾਣਾ ਪਏਗਾ, ਗੁਆਂਢੀ ਦੇ ਖਾਧਿਆਂ ਭੁੱਖ ਨਹੀਂ ਮਿਟੇਗੀ। ਇਸੇ ਤਰ੍ਹਾਂ ਜ਼ਿੰਦਗੀ ਸਫਲੀ ਤੂੰ ਕਰਨੀ ਹੈ ਤੇ ਨਾਮ ਵੀ ਭਾਈਓ ਤੂੰ ਹੀ ਜਪੇਂਗਾ। ਆਸਾ ਮਹੱਲਾ ਪੰਜਵਾਂ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ। ਗੁਰਮੁਖ ਗੁਣੀ, ਗੋਬਿੰਦ ਗੁਣੀ ਨਿਧਾਨ, ਗੋਬਿੰਦ ਜਿਹੜਾ ਧਰਤੀ ਦਾ ਆਸਰਾ ਹੈ, ਪਰਮਾਤਮਾ ਗੁਣਾਂ ਦਾ ਸੋਮਾ, ਗੁਣਾਂ ਦਾ ਖਜ਼ਾਨਾ ਹੈ, ਪਰ ਗੁਰਮੁਖ ਜਾਣੀਐ, ਗੁਰੂ ਨੂੰ ਮੁੱਖ ਲੈ ਕੇ ਜਦੋਂ ਚੱਲੇਗਾ ਤੇ ਸਾਂਝ ਪਏਗੀ। ਇੰਜ ਨਹੀਂ ਸਾਂਝ ਪਏਗੀ ਵੀ ਆਪਣੇ ਮਤੇ ਹੀ ਹੋ ਜਾਏ, ਨਹੀਂ ਭਾਈ, ਜਦੋਂ ਤੱਕ ਗੁਰੂ ਨੂੰ ਲੈ ਕੇ ਮੁੱਖ ਨਹੀਂ ਚੱਲੇਗਾ ਤਦ ਤੱਕ ਸਾਂਝ ਨਹੀਂ ਪਏਗੀ। ਹੋਏ ਕਿਰਪਾਲ ਦਇਆਲ ਹਰਿ ਰੰਗ ਮਾਣੀਐ। ਉਹ ਪ੍ਰਮਾਤਮਾ ਜਦੋਂ ਕਿਰਪਾਲੂ ਦਿਆਲੂ ਹੁੰਦਾ ਨਾ, ਫਿਰ ਹਰੀ ਰੰਗ ਮਾਣਨਾ ਕਰਦੇ ਆ। ਸਤਿਗੁਰੂ ਜੀ ਨੂੰ ਕਹਿੰਦੇ ਨੇ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕ ਸਾਈ ਗੱਲ ਚੰਗੀ। ਇੱਕ ਰੰਗ ਵੀ ਹੈ, ਦੁਨੀਆ ਦੇ ਅਨੇਕਾਂ ਰੰਗ ਵੀ ਦਿਖਾ ਦਿੰਦਾ ਹੈ, ਰੰਗ ਤਮਾਸ਼ੇ ਵੀ ਦਿਖਾਉਂਦਾ ਹੈ, ਪਰ ਜਿਹੜਾ ਉਹਨੂੰ ਚੰਗਾ ਲੱਗੇ ਕਾਰਜ ਉਹੀ ਹੁੰਦਾ। ਇਸ ਲਈ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਦੋਂ ਦਿਆਲੂ ਹੋ ਜਾਣਾ, ਸਤਿਗੁਰੂ ਇਹ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰੂ ਇਹ ਦਿਆਲ ਨਾ ਕਬਹੂ ਝੂਰੀਐ, ਸਤਿਗੁਰੂ ਇਹ ਦਿਆਲ ਤਾਂ ਦੁੱਖ ਨਾ ਜਾਣੀਐ। ਮਾਨਸਿਕ ਦੁੱਖ ਨਹੀਂ ਨੇ ਤਾਂ ਸਾਰੀ ਦੁਨੀਆ ਦੁਖੀ ਹੈ। ਕੋਈ ਸੰਸਾਰ 'ਚ ਨਹੀਂ ਕਹਿ ਸਕਦਾ ਵੀ ਮੈਂ ਸੁਖੀ ਹਾਂ, ਸਭ ਦੁਖੀ ਹੈ। ਕੋਈ ਕਿਸੇ ਪੁਆਇੰਟ ਤੋਂ ਦੁਖੀ ਹੈ, ਕੋਈ ਕਿਤੋਂ ਦੁਖੀ ਹੈ। ਪਰ ਸਤਿਗੁਰੂ ਦੀ ਬਾਣੀ ਇੱਕੋ ਹੀ ਗੱਲ ਕਹਿੰਦੀ ਹੈ, ਸ਼ਰਤ ਇੱਕੋ ਹੀ ਹੈ, ਸੁੱਖ ਨਾ ਹਰ ਕੇ ਨਾਮ ਹੈ। ਜੇ ਤੂੰ ਅਰਬਾਂ ਖਰਬਾਂ ਪਤੀ ਵੀ ਬਣ ਗਿਆ ਨਾ, ਸਿਕੰਦਰ ਪੂਰੀ ਦੁਨੀਆ ਦਾ ਬਾਦਸ਼ਾਹ ਬਣ ਗਿਆ ਸੀ, ਪਰ ਸਾਰੀ ਦੁਨੀਆ ਜਿੱਤ ਕੇ ਵੀ ਕਹਿੰਦਾ ਜੀ ਮੈਂ ਸੁਖੀ ਨਹੀਂ ਹੋਇਆ। ਸਾਰੀ ਦੁਨੀਆ ਜਿੱਤੀ ਹੈ ਸਿਕੰਦਰ ਬਾਦਸ਼ਾਹ ਨੇ, ਇਤਿਹਾਸ ਪੜ੍ਹ ਲੈਣਾ, ਪਰ ਫਿਰ ਵੀ ਕਹਿੰਦਾ ਭਾਈ ਅੱਜ ਮੈਂ ਸੁਖੀ ਨਹੀਂ, ਚਾਹੇ ਸਾਰੀ ਦੁਨੀਆ ਦਾ ਰਾਜ ਭਾਗ ਹੀ ਮੇਰੇ ਕੋਲ ਕਿਉਂ ਨਹੀਂ। ਇਹ ਨਾਮ ਦਾ ਰੰਗ ਨਹੀਂ ਨਾ।
ਨਾਮ ਦਾ ਰੰਗ ਮਨ ਨਾ ਕੀਤਾ। ਕਹਿੰਦੇ ਜਦੋਂ ਸਤਿਗੁਰੂ ਦਿਆਲ ਹੋ ਜਾਏ ਤੇ ਹਰੀ ਰੰਗ ਨੂੰ ਭਾਵ ਉਹਦੀਆਂ ਖੇਡਾਂ ਦਾ ਆਨੰਦ ਆਉਣ ਲੱਗ ਜਾਂਦਾ ਹੈ। ਆਵੋ ਸੰਤ ਮਿਲਾ ਹਰ katha ਕਹਾਣੀਆਂ, ਅਨਦਿਨ ਸਿਮਰਹਿ ਨਾਮ ਤਜ ਲਾਜ ਲੋਕਾਣੀਆਂ। ਰਹਾਉ। ਕਹਿੰਦੇ ਭਾਈ ਆ ਕੇ ਸਤਸੰਗੀਆਂ ਦੀ ਸੰਗਤ ਕਰ, ਗੁਰੂ ਦੀ ਅਕਥ katha ਨਾਲ ਵਡਿਆਈ ਨਾਲ ਸਾਂਝ ਪਾ, ਫਿਰ ਦਿਨ ਰਾਤ ਉਸਦੇ ਨਾਮ ਨੂੰ ਜਪਣਾ ਕਰ। ਦੁਨੀਆ ਦੀ ਸ਼ਰਮ ਲੱਜਾ ਛੱਡ ਕੇ ਵੀ ਦੁਨੀਆ ਕੀ ਕਹੇਗੀ ਵੀ ਨਾਮ ਜਪਦਾ। ਭਾਈ ਇਸ ਸੰਸਾਰ 'ਚ ਆਇਆ ਸੀ ਤੇ ਇਸ ਸੰਸਾਰ 'ਚੋਂ ਜਾਏਗਾ, ਦੁਨੀਆ ਨੇ ਫਿਰ ਵੀ ਵਡਿਆਈ ਨਹੀਂ ਕਰਨੀ। ਦੁਨੀਆ ਨਾ ਸਲਾਹੇ ਜੇ ਮਰ ਵੰਜਸੀ, ਮਰ ਵੀ ਜਾਏ ਦੁਨੀਆ ਨੇ ਫਿਰ ਵੀ ਵਡਿਆਈ ਨਹੀਂ ਕਰਨੀ। ਇਹ ਦਸਤੂਰ ਹੈ ਸੰਸਾਰ ਦਾ। ਪਰ ਸਤਿਗੁਰੂ ਕਹਿੰਦੇ ਨੇ ਸਭ ਕੁਝ ਛੱਡ ਕੇ ਕਿਰਤੀ ਕਰਦਿਆਂ ਨਾਲ ਨਾਲ ਸਿਮਰਨ ਬੰਦਗੀ ਕਰ, ਆਇਆ ਵੀ ਤੇਰਾ ਸਫਲਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜਪ ਜਪ ਜੀਵਾਂ ਨਾਮ ਹੋਵੇ ਆਨੰਦ ਘਣਾ। ਕਹਿੰਦੇ ਜਪ ਜਪ ਕੇ ਮੈਂ ਨਾਮ ਜਿਉਂਦਾ, ਜੇ ਨਾਮ ਜਪਦਾ ਤੇ ਮੈਂ ਜਿਉਂਦਾ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਉ। ਆਖਾਂ ਨਾਮ ਜਪਦਾ ਹਾਂ ਤੇ ਜਿਉਂਦੇ ਬਰਾਬਰ, ਨਹੀਂ ਤਾਂ ਮੁਰਦੇ ਦੇ ਬਰਾਬਰ ਹਾਂ। ਆਖ ਜਪ ਜਪ ਜੀਵਾਂ ਨਾਮ, ਜਦੋਂ ਜਦੋਂ ਨਾਮ ਜਪਦਾ ਹਾਂ ਹੋਵੇ ਆਨੰਦ ਘਣਾ, ਮਨ ਨੂੰ ਬਹੁਤ ਵੱਡਾ ਆਨੰਦ ਪ੍ਰਾਪਤ ਹੁੰਦਾ ਹੈ, ਮਾਨਸਿਕ ਸੁੱਖ ਪ੍ਰਾਪਤ ਹੁੰਦਾ ਹੈ। ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ। ਮਿਥਿਆ ਝੂਠ ਹੈ ਕਹਿੰਦੇ। ਕੀ ਝੂਠ ਹੈ? ਮੋਹ, ਸੰਸਾਰ ਦਾ ਮੋਹ, ਧਨ ਦੌਲਤ ਦਾ ਮੋਹ, ਧੀਆਂ ਪੁੱਤਰਾਂ ਦਾ ਮੋਹ, ਇਸ ਸਰੀਰ ਦਾ ਮੋਹ, ਸੰਸਾਰ ਜਿਹੜਾ ਸੰਸਾਰ ਦੇਖਾ, ਝੂਠਾ ਵਿਣਸਣਾ। ਤੇ ਜਿਹੜੀ ਖਤਮ ਹੋਣਾ ਉਹ ਵੀ ਇੱਕ ਝੂਠ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਜਿਹਨੂੰ ਸੁਖਮਨੀ ਸਾਹਿਬ ਚ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਮਿੱਥਿਆ ਧਨ ਧਨ ਕੁਟੰਬ ਸਬਾਇਆ, ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਵਿਕਰਾਲ, ਮਿੱਥਿਆ ਹਸਤੀ ਚਰਨ ਪਰ ਚਰਨ ਕੋ ਹੈ। ਕਹਿੰਦੇ ਸਭ ਕੁਝ ਮਿੱਥਿਆ ਹੈ। ਲੋਭ ਕਰਦਾ ਹੈ, ਲਾਲਚ ਕਰਦਾ ਹੈ, ਕ੍ਰੋਧ ਕਰਦਾ ਹੈ, ਮੋਹ ਕਰਦਾ ਹੈ, ਹੰਕਾਰ ਕਰਦਾ ਹੈ, ਸਭ ਮਿੱਥਿਆ ਹੈ। ਮਿੱਥਿਆ ਭਾਵ ਝੂਠ, ਜਿਹੜਾ ਸੱਚ ਨਹੀਂ, ਜਿਹੜਾ ਕੰਮ ਕਰਨ ਨਹੀਂ ਤੂੰ ਆਇਆ, ਉਹ ਸਭ ਮਿੱਥਿਆ। ਇਸ ਸੰਸਾਰ ਨੂੰ ਜਾਣਦਾ ਹੈ, ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਮਿੱਥਿਆ, ਤੇਰੇ ਲਈ ਮਿੱਥਿਆ ਹੈ, ਪਰ ਹੈ ਸੱਚ। ਸੰਸਾਰ ਉਹਦੇ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਇਹ ਜਗਤ ਜਿਹੜਾ ਹੈ ਇਹ ਸੱਚੇ ਦੀ ਕੋਠੀ ਹੈ, ਪਰ ਤੂੰ ਇਸ ਸੰਸਾਰ 'ਚ ਮਿੱਥਿਆ ਰੂਪ ਵਿੱਚ ਆਇਆ ਭਾਈ। ਤੇਰਾ ਕ੍ਰੋਧ ਕਰਨਾ, ਲੋਭ ਕਰਨਾ, ਮੋਹ ਕਰਨਾ, ਈਰਖਾ ਦਵੈਸ਼ ਕਰਨੀ, ਸਭ ਮਿੱਥਿਆ, ਮਿੱਥਿਆ ਭਾਵ ਝੂਠ ਹੈ। ਪੰਜ ਭੂਤਕ ਸਰੀਰ ਖਤਮ ਹੋ ਜਾਏਗਾ, ਇੱਥੇ ਹੀ ਰਹਿ ਜਾਏਗਾ, ਅਟਲ ਥੋੜੀ ਨਾ। ਇਹ ਸਰੀਰ ਨਾਲ ਚਿੰਬੜਿਆ ਨੇ ਪੰਜ ਜਮਦੂਤ, ਇਹ ਸਰੀਰ ਨਾਲ ਤ੍ਰਿਗੁਣੀ ਕਾਲ ਚਿੰਬੜੇ ਨੇ, ਪਰ ਸਤਿਗੁਰੂ ਕਹਿੰਦੇ ਨੇ ਇਹ ਸਭ ਕੁਝ ਇੱਕ ਮਿੱਥਿਆ ਹੈ। ਚਰਨ ਕਮਲ ਸੰਗ ਨੇਹੁ ਕਿਣੈ ਵਿਰਲੇ ਲਾਇਆ। ਚਰਨ ਕਮਲ ਗੁਰੂ ਦੇ ਬਚਨਾਂ ਦੇ ਨਾਲ ਕਿਸੇ ਵਿਰਲੇ ਨੇ ਪ੍ਰੇਮ ਲਾਇਆ। ਜਿਵੇਂ ਮਾਂ ਦਾ ਆਪਣੇ ਪੁੱਤਰ ਪ੍ਰਤੀ ਪ੍ਰੇਮ ਹੁੰਦਾ ਹੈ ਤੇ ਆਪਣੇ ਬੱਚੇ ਦਾ ਆਪਣੇ ਮਾਂ-ਬਾਪ ਪ੍ਰਤੀ ਪ੍ਰੇਮ ਹੁੰਦਾ ਹੈ, ਕਹਿੰਦੇ ਇਸ ਤਰ੍ਹਾਂ ਜੇ ਕਿਸੇ ਨੇ ਨੇਹ ਲਾਇਆ, ਜੈਸੇ ਨਾਮੇ ਵਿਖੈ ਹੇਤ ਪਰ ਨਾਰੀ, ਤੈਸੇ ਨਾਮੇ ਪ੍ਰੀਤ ਮੁਰਾਰੀ। ਜਿਸ ਤਰ੍ਹਾਂ ਹੇਤ ਲਾਨਾ ਪਰਾਏ ਤਨ ਨੂੰ ਤੱਕਣ ਦਾ, ਕਹਿੰਦੇ ਕਿ ਇਸ ਤਰ੍ਹਾਂ ਨਾਮਦੇਵ ਨੇ ਹੇਤ ਲਾਇਆ ਪਰਮਾਤਮਾ ਤੱਕਣ ਦਾ। ਕਹਿੰਦੇ ਚਰਨ ਕਮਲ ਸੰਗ ਨੇਹੁ, ਕਹਿੰਦੇ ਜਿਹਨੇ ਗੁਰੂ ਦੇ ਬਚਨਾਂ ਨਾਲ ਪ੍ਰੇਮ ਕਰਨਾ ਕੀਤਾ ਹੈ, ਗੁਰੂ ਦੀ ਗੱਲ ਨੂੰ ਹਿਰਦੇ ਵਿੱਚ ਵਸਾ ਕੇ ਜ਼ਿੰਦਗੀ 'ਚ ਕਮਾਇਆ ਹੈ, ਕਿਹੜਾ ਵਿਰਲਾ ਲਾਇਆ। ਕੋਈ ਵਿਰਲਾ ਹੀ ਹੈ ਐਸਾ ਜਿਹੜਾ ਸੁਣਦਾ ਵੀ ਹੈ, ਮੰਨਦਾ ਵੀ ਹੈ ਤੇ ਜ਼ਿੰਦਗੀ 'ਚ ਵੀ ਕਮਾਉਂਦਾ ਹੈ। ਨਹੀਂ ਤਾਂ ਨਤਮਸਤਕ ਸਾਰੀ ਦੁਨੀਆ ਹੁੰਦੀ ਹੈ, ਗੱਲ ਸਾਰੀ ਦੁਨੀਆ ਸੁਣਦੀ, ਪਰ ਹਿਰਦੇ 'ਚ ਵਿਰਲਾ ਵਸਾਉਂਦਾ ਹੈ। ਕਿਉਂਕਿ ਜਦੋਂ ਗੁਰੂ ਦੀ ਵਡਿਆਈ ਹੋ ਰਹੀ ਹੋਵੇ, 90% ਤਾਂ ਅਸੀਂ ਖਾਮੀਆਂ ਲੱਭਦੇ ਹਾਂ ਵੀ ਗਲਤ ਕੀ ਬੋਲਿਆ ਗਿਆ, ਇਹ ਨਹੀਂ ਲੱਭਦੇ ਵੀ ਅਸੀਂ ਗਲਤ ਕੀ ਕਰਦੇ ਹਾਂ। ਖਾਮੀ ਲੱਭ ਕੇ ਤੇ ਭਾਰ ਤਾਂ ਆਪਦੇ ਸਿਰ ਚੜਾਈ ਜਾਂਦੇ ਹਾਂ। ਤਾਂ ਤਾਂ ਬਾਬਾ ਕਬੀਰ ਸਾਹਿਬ ਨੇ ਕਿਹਾ, ਕਬੀਰ ਨਿੰਦੋ ਨਿੰਦੋ ਲੋਕ ਮੋਕੋ ਨਿੰਦੋ। ਇਸ ਲਈ ਸਤਿਗੁਰੂ ਕਹਿੰਦੇ ਨੇ ਕੋਈ ਵਿਰਲਾ ਹੈ ਜਿਹੜਾ ਪ੍ਰੇਮ ਨਾਲ ਗੱਲ ਸੁਣਦਾ ਗੁਰੂ ਦੀ, ਜ਼ਿੰਦਗੀ 'ਚ ਕਮਾਉਂਦਾ ਤੇ ਹਿਰਦੇ 'ਚ ਅਮਲ ਕਰਦਾ ਹੈ। ਧੰਨ ਸੁਹਾਵਾ ਮੁਖ ਜਿਨ ਹਰਿ ਧਿਆਇਆ। ਕਹਿੰਦੇ ਉਹ ਮੁਖ ਵੀ, ਉਹ ਮੂੰਹ ਵੀ ਸੁਹਾਵਾ, ਧੰਨਤਾ ਯੋਗ, ਪੂਜਣ ਯੋਗ। ਚਾਹੇ ਸਰੀਰ ਕਰਕੇ ਕਿੰਨਾ ਮਰਜ਼ੀ ਰੰਗ ਕਾਲਾ ਹੋਵੇ ਜਾਂ ਗੋਰਾ ਹੋਵੇ, ਮਤਲਬ ਨਹੀਂ ਹੈ, ਪਰ ਜਿਹੜੇ ਮੁਖ ਤੋਂ ਨਾਮ ਜਪਿਆ ਗਿਆ ਉਹ ਧੰਨਤਾ ਦੇ ਯੋਗ ਹੈ। ਜਿਸ ਮੁਖ ਨੇ ਨਾਮ ਜਪਿਆ ਉਹ ਮੁਖ ਵੀ ਪੂਜਣ ਯੋਗ ਹੋ ਜਾਂਦਾ ਹੈ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ। ਕਹਿੰਦੇ ਜੰਮਣ ਮਰਨ ਦਾ ਜਿਹੜਾ ਦੁੱਖ ਹੈ ਨਾ, ਜਿਹੜਾ ਕਾਲ ਦਾ ਡਰ ਹੈ, ਮੌਤ ਦਾ ਡਰ ਹੈ, ਇਹ ਸਭ ਕੁਝ ਮਿਟ ਜਾਏਗਾ। ਸ਼ਰਤ ਕੀ? ਸਿਮਰਤ ਮਿਟ ਜਾਵਈ। ਸਿਮਰਿਆ ਨਾਮ, ਨਾਮ ਸਿਮਰਿਆ, ਨਾਮ ਜਪੇ ਹੀ ਮਿਟੇਗਾ, ਹੋਰ ਕੋਈ ਸ਼ਾਰਟਕਟ ਮੈਥਡ ਨਹੀਂ ਹੈ। ਨਾਨਕ ਕੈ ਪ੍ਰਭ ਸੋਈ ਜੋ ਪ੍ਰਭ ਭਾਵਈ। ਨਾਨਕ ਕੈ ਸੁਖ ਸੋਏ। ਕਹਿੰਦੇ ਦਾਸ ਧੰਨ ਗੁਰੂ ਅਰਜਨ ਸਾਹਿਬ ਗੁਰੂ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਹੋਇਆਂ ਸ਼ਬਦ ਦੀ ਸਮਾਪਤੀ ਕਰ ਰਹੇ ਨੇ। ਕਹਿੰਦੇ ਭਾਈ ਦਾਸ ਨਾਨਕ ਦੇ ਹਿਰਦੇ ਵਿੱਚ ਸੁੱਖ ਵਸ ਗਿਆ, ਜਿਹਨੂੰ ਦੁਨੀਆ ਲੱਭਣ ਲਈ ਬਾਹਰ ਮੁਖੀ ਭੱਜ ਰਹੀ ਹੈ। ਜਿਵੇਂ ਹਿਰਨ ਕਸਤੂਰੀ ਨਾਭੀ ਵਿੱਚ ਹੈ, ਲੱਭ ਬਾਹਰ ਰਿਹਾ ਹੈ। ਜਿਵੇਂ ਇੱਕ ਸ਼ੀਸ਼ਾ ਹੋਵੇ, ਸ਼ੀਸ਼ੇ ਤੇ ਪੰਛੀ ਬੈਠਾ ਹੋਵੇ ਤੇ ਸ਼ੀਸ਼ੇ 'ਚ ਹੀ ਚੁੰਝ ਮਾਰਦਾ ਖਣੀ ਦੂਜਾ ਪੰਛੀ ਵੀ ਆ ਬਾਹਰ, ਪਰ ਉਸ ਸ਼ੀਸ਼ੇ ਦੇ ਵਿੱਚ ਅੰਕਸ਼ ਉਹਨੂੰ ਆਪਦਾ ਹੀ ਦਿਖਦਾ। ਕਹਿੰਦੇ ਮਨੁੱਖ ਵੀ ਇਸੇ ਤਰ੍ਹਾਂ ਜਿਵੇਂ ਖੂਹ 'ਚ ਹਾਥੀ ਆਪਣਾ ਅੰਕਸ਼ ਦੇਖ ਕੇ ਦੂਜੇ ਹਾਥੀ ਨੂੰ ਮਾਰਨ ਵਾਸਤੇ ਉਹ ਤਾਂ ਖੂਹ 'ਚ ਛਾਲ ਮਾਰਦਾ ਪਰ ਮਰ ਜਾਂਦਾ। ਕਹਿੰਦੇ ਮਨੁੱਖ ਵੀ ਕਹਿੰਦਾ ਖਣੀ ਇਸ ਸੰਸਾਰ ਵਿੱਚ ਸੁੱਖ ਹੈ, ਸੁੱਖ ਲੱਭਦਿਆਂ ਲੱਭਦਿਆਂ ਇੰਨਾ ਖਚਤ ਹੋ ਜਾਂਦਾ, ਆਪਣਾ ਆਪ ਆਪਾ ਭਾਵ ਵੀ ਗਵਾ ਬਹਿੰਦਾ। ਕਿਉਂਕਿ ਨਿਸ਼ਾਨੀ ਇਹ ਹੈ, ਜਿਹੜਾ ਆਪਾ ਭਾਵ ਗਵਾਏਗਾ ਉਹ ਹਮੇਸ਼ਾ ਦੂਜੇ ਦੀ ਖਾਮੀ ਕੱਢੇਗਾ, ਉਹਦੀ ਨਿਸ਼ਾਨੀ ਇਹ ਹੈ। ਜਿਹੜਾ ਆਪ ਦੁਖੀ ਹੋਏਗਾ ਹਮੇਸ਼ਾ ਦੂਜਿਆਂ ਦੀਆਂ ਕਮੀਆਂ ਖਾਮੀਆਂ ਕੱਢੇਗਾ, ਔਗਣ ਇਕੱਠੇ ਕਰੇਗਾ, ਬਈ ਇਹਦੇ 'ਚ ਆਹ ਕਮੀ ਹੈ, ਇਹ ਆਹ ਗਲਤ ਬੋਲਦਾ ਹੈ, ਇਹ ਆਹ ਕੰਮ ਨਹੀਂ ਕਰਦਾ, ਹਮੇਸ਼ਾ ਖਾਮੀਆਂ ਕੱਢੇਗਾ। ਕੋਈ ਐਸਾ ਮਨੁੱਖ ਨਹੀਂ ਹੈ ਜਿਹੜਾ ਦੱਸੇ ਵੀ ਮੈਂ ਆਹ ਗਲਤ ਕੀਤਾ। ਕੋਈ ਐਸਾ ਨਹੀਂ, ਕੋਈ ਆਪਦੀ ਗਲਤੀ ਮੰਨਣ ਨੂੰ ਰਾਜੀ ਨਹੀਂ। ਪਰ ਸਤਿਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਨਾਨਕ ਕੈ ਸੁਖ ਸੋਏ। ਕਹਿੰਦੇ ਅਸਲ ਵਿੱਚ ਨਾਨਕ ਲਈ ਉਹੀਓ ਸੁੱਖ ਹੈ ਜੋ ਪ੍ਰਭ ਭਾਵੈ, ਜਿਹੜਾ ਪਰਮਾਤਮਾ ਨੂੰ ਭਾ ਜਾਏ। ਪਰਮਾਤਮਾ ਨੂੰ ਭਾ ਜਾਏ ਤੇ ਮਖਮਲ ਦੇ ਗਦੈਲੇ ਵੀ ਪ੍ਰਵਾਨ ਨੇ, ਉੱਥੇ ਸਿਮਰਨ ਕੀਤਾ ਵੀ ਪ੍ਰਵਾਨ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਭਲੀ ਸੁਹਾਵੀ ਛਾਪਰੀ ਜਾ ਮੈਂ ਹਰ ਗੁਣ ਗਾਏ, ਕਿਤੇ ਹੀ ਕਾਜ ਨਾ ਧੌਲ ਹਰ ਜਿਤ ਹਰ ਬਿਸਰਾਏ। ਤੇ ਜਿੱਥੇ ਨਾਮ ਨਹੀਂ ਜਪਿਆ ਉਹ ਮਖਮਲ ਦੇ ਗਦੈਲੇ ਵੀ ਧਿੱਕਾਰ ਯੋਗ ਇੰਜ ਸਮਝ ਲਓ। ਸਤਿਗੁਰਾਂ ਨੇ ਜਿਹੜੀ ਤੁਲਨਾ ਦਿੱਤੀ ਹੈ, ਕਹਿੰਦੇ ਇੱਕ ਅਗਨ ਚਿਖਾ ਦੇ ਬਰਾਬਰ ਹੈ। ਪਰ ਉਹ ਕੁੱਲੀ ਵੀ, ਕੱਖਾਂ ਦੀ ਕੁੱਲੀ ਵੀ ਪ੍ਰਵਾਨ ਹੈ ਜਿੱਥੇ ਨਾਮ ਜਪਿਆ। ਕਿਤ ਹੀ ਕਾਜ ਨਾ ਧੌਲ ਹਰ ਜਿਤ ਹਰ ਬਿਸਰਾਏ। ਕਹਿੰਦੇ ਚਿੱਟੇ ਸੋਹਣੇ ਮਹਿਲ ਮੰਦਰ ਵੀ ਕਿਤੇ ਕੰਮ ਨਹੀਂ ਜੇ ਨਾਮ ਵਿਸਰ ਗਿਆ, ਨਾਮ ਭੁੱਲ ਗਿਆ। ਪਰ ਨਾਨਕ ਲਈ ਉਹੀਓ ਸੁੱਖ ਹੈ ਜਿਹੜਾ ਪਰਮਾਤਮਾ ਨੂੰ ਭਾ ਜਾਏ, ਜਿਹੜਾ ਪਰਮਾਤਮਾ ਦੇ ਭਾਣੇ ਵਿੱਚ ਮਾਣਿਆ ਜਾਏ, ਉਹੀਓ ਸੁੱਖ ਹੈ। ਇਸ ਲਈ ਭਾਈ ਸਾਰੇ ਸੁੱਖਾਂ ਦਾ, ਦੁੱਖਾਂ ਦਾ ਇਲਾਜ, ਸਾਰੇ ਸੁੱਖਾਂ ਦਾ ਸੋਮਾ ਪਰਮਾਤਮਾ ਦਾ ਨਾਮ ਹੈ। ਨਾਮ ਜਪਣਾ ਕਰੀਏ, ਨਾਮ ਨਾਲ ਪ੍ਰੀਤੀ ਪਾਈਏ, ਤਾਂ ਕਿ ਸਾਡਾ ਆਇਆ ਵੀ ਸਫਲਾ, ਇਸ ਸੰਸਾਰ 'ਚ ਇੱਕ ਕੰਮਕਾਰ ਕੀਤਾ ਵੀ ਸਫਲਾ ਹੈ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।